ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ। ਆਪਾਂ ਪੀਜ਼ਾ ਪੂਜਾ ਖਾ ਕੇ ਅੱਜ ਮਾਰਨਿੰਗ ਵਿੱਚ ਹੀ ਆਪਾਂ ਨਿਕਲ ਪਏ ਹਾਂ ਘੁੰਮਣ। ਪੀਜ਼ਾ ਬਣਾਇਆ ਸੀ ਹੋਮਮੇਡ, ਮਤਲਬ ਘਰੇ ਬਣਾਇਆ ਸੀ ਪੀਜ਼ਾ ਔਰ ਬਹੁਤ ਹੀ ਟੇਸਟੀ ਪੀਜ਼ਾ ਬਣਿਆ ਸੀ। ਆਪਾਂ ਹੌਲੀ ਹੌਲੀ ਪੀਜ਼ੇ ਨੂੰ ਮਤਲਬ ਐ ਪੂਰਾ, ਕੀ ਕਹਿੰਦੇ ਆ, ਓਵਰਲੋਡਡ ਪੀਜ਼ਾ ਬਣਾਇਆ ਸੀ, ਜਿਹਦੀ ਕਿ ਬੇਸ ਵੀ ਆਪਾਂ ਘਰੇ ਬਣਾਈ ਸੀ। ਤੇ ਬੇਸ ਦੀ ਵੀ ਮੈਂ ਤੁਹਾਨੂੰ ਦਿਖਾਨੀ ਆ ਕਿ ਕਿੱਦਾਂ ਬਣਾਈ ਸੀ ਆਪਾਂ। ਆਹ ਦੇਖੋ, ਨਾਰਮਲ ਬੇਸ ਬਣਦੀਆਂ ਨੇ। ਤੇ ਦੋ ਪੀਜ਼ੇ ਬਣਾਏ ਸੀ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਖਾ ਲਏ। ਤੇ ਖਾ ਪੀ ਕੇ ਆਪਾਂ ਪਹੁੰਚ ਗਏ ਮਾਲ ਵਿੱਚ। ਮਾਲ ਵਿੱਚ ਪਹੁੰਚ ਕੇ ਆਪਾਂ ਦੇਖਿਆ ਤੇ ਮੇਰੇ ਨਾਲ ਭੈਣ ਇੱਕ ਗਈ ਸੀ ਤੇ ਕਹਿੰਦੀ, "ਉੱਪਰ ਵੇਖ, ਛੱਤ ਘੁੰਮਣ ਦੀ।" ਮੈਂ ਕਿਹਾ, "ਛੱਤ ਨਹੀਂ ਘੁੰਮਣ ਦੀ ਭੈਣੇ, ਛੱਤ ਤੇ ਲੱਗਦਾ ਟਾਇਰ ਲੱਗੇ।" ਕਹਿੰਦੀ, "ਨਹੀਂ, ਨਹੀਂ, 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 ਛੱਤ ਤੇ ਟਾਇਰ ਨਹੀਂ ਲੱਗੇ।" ਉਹ ਗੱਲ ਤੋਂ ਸਾਰੇ ਜਣੇ ਹੱਸਣ ਲੱਗ ਪਏ। ਤੇ ਆਪਾਂ ਚਲੋ ਜਿੱਦਾਂ ਵੀ ਹੈ ਨਾ, ਇੱਕ ਦੂਜੇ ਨੂੰ ਇਹੋ ਸਲਾਹਾਂ ਦੇਈ ਜਾਣ ਡੇ, ਕਹਿੰਦੇ, "ਛੱਤ ਨਹੀਂ, ਛੱਤ ਤੁਰਨ ਲੱਗੀ," ਕਹਿੰਦੇ। ਚਲੋ ਨਿਕਲ ਕੇ ਫਿਰ ਆਪਾਂ ਇੱਥੇ ਨਿੱਕੀ ਜਿਹੀ ਗੱਡੀ ਵੇਖੀ। ਨਿੱਕੀ ਜਿਹੀ ਗੱਡੀ ਵੇਖਣ ਤੋਂ ਬਾਅਦ ਮੈਂ ਉਹਦੇ ਨਾਲ ਫੋਟੋਆਂ ਕਰਾਈਆਂ। ਮੈਂ ਕਿਹਾ, "ਇਹ ਵਾਲੀ ਗੱਡੀ ਮੈਨੂੰ ਲੈ ਦਿਓ।" ਕਹਿੰਦੇ, "ਚੱਲ ਇਹ ਗੱਡੀ ਤੈਨੂੰ ਲੈ ਕੇ ਕੀ ਕਰਨਾ, ਹੁਣ ਪਰਿਵਾਰ ਵੱਡਾ ਹੋਣਾ, ਆਪਾਂ ਛੋਟਾ ਥੋੜ੍ਹੀ ਹੋ ਜਾਣਾ।" ਮੈਂ ਕਿਹਾ, "ਠੀਕ ਆ।" ਤੇ ਆਪਾਂ ਫਿਰ ਉੱਥੋਂ ਖਾਧਾ ਪੀਤਾ ਤੇ ਨਾਲ ਹੀ ਆਪਾਂ ਨਿਕਲ ਗਏ। ਖਾ ਪੀ ਕੇ ਨਿਕਲਣ ਤੋਂ ਬਾਅਦ ਆਪਾਂ ਫਿਰ ਉੱਥੇ ਘੁੰਮੇ ਫਿਰੇ, ਜਿੱਥੇ ਕਿ ਇੱਕ ਕੌਫੀ ਵਾਲੀ ਮਸ਼ੀਨ ਆ, ਇਹ ਆਪਾਂ ਥੱਲੇ ਦੇਖਣ ਦੇ ਸੀ। ਤੇ ਇਹ ਪੁਰਾਣੇ ਜ਼ਮਾਨਿਆਂ 'ਚ ਜਿੱਦਾਂ ਕੌਫੀ ਵਾਲੀਆਂ ਮਸ਼ੀਨਾਂ ਨਹੀਂ ਹੁੰਦੀਆਂ, ਮਤਲਬ ਜਿੱਥੇ ਇਹ ਸਾਡੇ ਵੀ ਜਿੱਦਾਂ ਪੁਰਾਤਨ ਚੀਜ਼ਾਂ ਹੈਗੀਆਂ, ਇਹਨਾਂ ਦੇ ਵੀ ਪੁਰਾਣੀਆਂ ਚੀਜ਼ਾਂ ਹੁੰਦੀਆਂ। ਤੇ ਉਹ ਚੀਜ਼ ਹੀ ਇਹਨਾਂ ਦੇ ਜਿੱਦਾਂ ਮਤਲਬ ਕਿ ਪੁਰਾਣੇ ਜ਼ਮਾਨੇ ਦੀ, ਤੇ ਉਹਦੇ ਤੋਂ ਕੌਫੀ ਬਣਾ ਬਣਾ ਦੇਂਦੇ ਸੀ। ਜਿੱਦਾਂ ਪੁਰਾਣੇ ਜ਼ਮਾਨੇ ਦੀ ਵੱਡੀ ਸਾਰੀ ਮਸ਼ੀਨ ਹੁੰਦੀ ਕੌਫੀ ਬਣਾਉਣ ਵਾਲੀ, ਤੇ ਉਹ ਲਾਈਨਾਂ ਲਾ ਕੇ ਕੌਫੀ ਲੈਂਦੇ ਪਏ। ਹੁਣ ਮੈਨੂੰ ਬਾਕੀ ਜ਼ਿਆਦਾ ਹਿਸਟਰੀ ਤੇ ਨਹੀਂ ਪਤਾ, ਕਿਸੇ ਹੋਰ ਨੂੰ ਪਤਾ ਤੇ ਉਹ ਜ਼ਰੂਰ ਕਮੈਂਟਾਂ 'ਚ ਦੱਸਿਓ। ਇੰਨਾ ਕੁ ਮੈਨੂੰ ਸੁਣਨ 'ਚ ਆਇਆ ਕਿ ਇਹ ਪੁਰਾਣੇ ਜ਼ਮਾਨੇ ਦੀ ਮਤਲਬ ਪੁਰਾਣੀ ਮਸ਼ੀਨ ਆ, ਜਿਹਦੇ ਤੇ ਕੌਫੀ ਲੋਕੀ ਟੇਸਟ ਕਰਨ ਆਉਂਦੇ ਆ। ਠੀਕ ਆ, ਸ਼ਾਪਿੰਗ ਸ਼ੂਪਿੰਗ ਕੀਤੀ ਤੇ ਇਹਨੂੰ ਕਾਫੀ ਦੇਰ ਤੱਕ ਮੈਂ ਇਹਦਾ ਮਤਲਬ ਕਿ ਵਿਊ ਲਿਆ। ਮੈਂ ਕਿਹਾ ਸਾਰਿਆਂ ਨੂੰ ਦਿਖਾ ਦਾਂ, ਉਹ ਪਰੇ ਉਹ ਕੌਫੀ ਲੈਂਦੇ ਪਏ ਲੋਕ। ਫਿਰ ਫੋਟੋਆਂ ਫੂਟੋਆਂ ਕਰਾਉਣ ਲੱਗ ਪਈ। ਮੈਂ ਕਿਹਾ ਚੱਲ ਇੱਕ ਦੋ ਫੋਟੋਆਂ ਕਰ ਦਿਓ ਮੇਰੀਆਂ। ਤੇ ਸੋਹਣੀਆਂ ਆਈਆਂ ਫੋਟੋਆਂ, ਮੈਨੂੰ ਸੋਹਣੀਆਂ ਲੱਗੀਆਂ, ਬਾਕੀ ਵੇਖਣ ਵਾਲਿਆਂ ਨੂੰ ਪਤਾ ਨਹੀਂ। ਮੈਂ ਕਿਹਾ ਤੁਸੀਂ ਵੀ ਮੇਰੇ ਨਾਲ ਫੋਟੋਆਂ ਕਰਾਓ, ਕਹਿੰਦੇ ਚੱਲ ਮੈਂ ਵੀ ਕਰਾ ਲੈਣਾ। ਕਾਫੀ ਚਿਰ ਕਹਿਣ ਤੋਂ ਬਾਅਦ ਤੇ ਇਹਨਾਂ ਨੇ ਪੱਗ ਬੰਨ੍ਹਣੀ ਹੁੰਦੀ ਹੈ। ਆਹ ਕ੍ਰਿਸਮਸ ਦੀਆਂ ਤਿਆਰੀਆਂ, ਯਾਨੀ ਕਿ ਇੱਕ ਮਹੀਨੇ ਪਹਿਲਾਂ, ਯਾਨੀ ਕਿ ਦਸੰਬਰ ਦੀ ਸਟਾਰਟਿੰਗ ਵਿੱਚ ਹੋਈਆਂ ਇਹਨਾਂ ਦੀਆਂ। ਇਹਨਾਂ ਦਾ ਕ੍ਰਿਸਮਸ ਆ, ਚਲੋ ਆਪਾਂ ਵੀ ਇਹਨਾਂ ਨੂੰ ਕੀ ਕਹਿਣਾ, ਇਹ ਵੀ ਸੈਲੀਬ੍ਰੇਟ ਕਰਦੇ ਆ।
ਫਰੈਂਡ ਮੇਰੀ ਕਹਿੰਦੀ ਮੇਰੀਆਂ ਫੋਟੋ ਸ਼ੂਟ ਕਰ ਦਿਓ, ਫਿਰ ਕੀਤਾ ਆਪਾਂ ਉਹਨਾਂ ਦਾ ਫੋਟੋ ਸ਼ੂਟ। ਉਸ ਤੋਂ ਬਾਅਦ ਮੈਨੂੰ ਟੈਡੀ ਦੇਖ ਕੇ ਮੈਂ ਕਿਹਾ ਮੈਨੂੰ ਟੈਡੀ ਲੈ ਦਿਓ, ਕਹਿੰਦੇ ਨਹੀਂ ਹੁਣ ਨਹੀਂ ਰੱਖਿਆ ਅਗਲੇ ਨੇ, ਜਿਹੜੇ ਕਿ ਕਾਫੀ ਮਹਿੰਗੇ ਕਿੰਨੇ ਕਿੰਨੇ ਯੂਰੋ ਦੇ ਲੱਗੇ ਸੀ। ਚਲੋ ਠੀਕ ਆ, ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye, take care.